ਇਹ ਨਹਿਰ ਜਿਹੜੀ ਹੈਗੀ ਹੈ, ਇਹ ਨਹਿਰ SYL ਨਹਿਰ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ SYL Punjab ਦੇ ਵਿੱਚ ਤਾਂ ਬੰਦ ਹੈ, ਪਰ ਇੱਥੇ ਜਿਹੜੀ ਨਹਿਰ ਹੈ ਇਹ ਫੁੱਲ ਭਰੀ ਹੋਈ ਹੈ। ਇਸ ਦੇ ਵਿੱਚ ਕਿਉਂਕਿ ਹਰਿਆਣਾ ਦੇ ਵੱਲੋਂ ਜਿਹੜੀ ਨਰਵਾਣਾ ਬ੍ਰਾਂਚ ਨਹਿਰ ਹੈ ਜਿਹੜੀ, ਉਹਦੇ ਵਿੱਚੋਂ ਹੀ, ਭਾਖੜਾ ਨਹਿਰ ਦੇ ਵਿੱਚੋਂ ਹੀ ਕੁਝ ਕਿਊਸਿਕ ਪਾਣੀ ਇਸ ਨਹਿਰ ਦੇ ਵਿੱਚ ਆਪਣੇ ਵਾਲੇ ਪਾਸੇ ਮਲੋਰ ਹੈੱਡ ਤੋਂ ਸੁੱਟਿਆ ਜਾਂਦਾ ਹੈ। ਉਸ ਤੋਂ ਇਲਾਵਾ ਉਸ ਨਹਿਰ ਤੋਂ ਬਾਕੀ ਪਾਣੀ ਜਿਹੜਾ ਸਿੰਚਾਈ ਦੇ ਲਈ ਵਰਤਿਆ ਜਾਂਦਾ ਹੈ। ਜਿੱਥੇ ਤੁਸੀਂ ਸਿੱਧੇ ਦੇਖ ਰਹੇ ਹੋ ਪਿੱਛੇ ਗੇਟ ਲੱਗੇ ਹੋਏ ਨੇ, ਉਹ ਸੂਏ ਨੇ ਜਿਹੜੇ ਸਿੰਚਾਈ ਦੇ ਲਈ ਪਾਣੀ ਜਾ ਰਹੇ ਨੇ। SYL ਨਹਿਰ ਦੇ ਵਿੱਚੋਂ ਜਿਹੜਾ ਹਰਿਆਣਾ ਦੇ ਵਿੱਚ ਸੂਇਆਂ ਦੇ ਰਾਹੀਂ ਪਾਣੀ ਜਿਹੜਾ ਇਹ ਜਾ ਰਿਹਾ। ਇਹ ਗੇਟ ਖੋਲ੍ਹਿਆ ਹੋਇਆ, ਇੱਥੋਂ ਪਾਣੀ ਸਿੱਧਾ ਅੱਗੇ ਪਾਣੀ ਹੈ ਜਿਹੜਾ ਇਹ ਸੂਏ ਦੇ ਰਾਹੀਂ ਹੀ ਅੱਗੇ ਖੇਤੀ ਦੇ ਲਈ, ਸਿੰਚਾਈ ਦੇ ਲਈ ਪਾਣੀ ਇੱਥੋਂ ਜਾ ਰਿਹਾ ਹੈ। ਇਹਦੀਆਂ ਤਸਵੀਰਾਂ ਤੁਹਾਨੂੰ ਅਸੀਂ Puadh TV Punjab ਦੇ ਉੱਤੇ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ। ਪੰਜਾਬ ਦੇ ਲੋਕ ਵੀ ਇਹੀ ਗੱਲ ਕਰਦੇ ਨੇ ਕਿ ਜਿਹੜੀ SYL ਨਹਿਰ ਹੈ ਉਸ ਨੂੰ ਪੰਜਾਬ ਤੱਕ ਹੀ ਸੀਮਿਤ ਕਰਕੇ ਪੰਜਾਬ ਦੀ ਖੇਤੀ ਦੇ ਲਈ, ਉਸ ਦੇ ਪਾਣੀ ਲਈ ਵਰਤਿਆ ਜਾ ਸਕੇ, ਕਿਉਂਕਿ ਜਿਹੜੀ ਦਸ਼ਮੇਸ਼ ਨਹਿਰ ਦਾ ਹੁਣ ਰੌਲਾ ਜਾਂ ਫਿਰ ਉਹਦਾ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਉੱਥੇ ਕਰੋੜਾਂ ਦੀ ਜ਼ਮੀਨ ਹੋ ਚੁੱਕੀ ਹੈ ਪੰਜਾਬ ਦੇ ਵਿੱਚ ਜਿੱਥੋਂ ਦੀ ਦਸ਼ਮੇਸ਼ ਨਹਿਰ ਨਿਕਲਣੀ ਹੈ। ਪਹਿਲਾਂ ਇਹਦਾ ਰੂਪ ਸੀ ਜਿਹੜਾ ਉਹ ਮੋਹਾਲੀ ਦੇ ਨਜ਼ਦੀਕ ਸੀ, ਪਰ ਉਸ ਤੋਂ ਬਾਅਦ ਹੁਣ ਉੱਥੇ ਜਿਸ ਤਰ੍ਹਾਂ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਘਟਨਾਵਾਂ ਜਾਂ ਕਹਿ ਲਈ ਜੋ ਉੱਥੇ ਤਰੱਕੀ ਹੋਈ ਹੈ, ਉਸ ਤੋਂ ਬਾਅਦ ਉਸ ਨੂੰ ਚੇਂਜ ਕਰ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਮਨਦੀਪ ਸਿੰਘ ਬੱਲੋਪਰ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਦਸ਼ਮੇਸ਼ ਨਹਿਰ ਇੱਕ ਪਾਣੀ ਦੀ ਸਿੰਚਾਈ ਦੇ ਲਈ ਜੋ ਨਿਕਲਣੀ ਸੀ, ਉਸ ਨੂੰ ਲੈ ਕੇ ਕਿਸਾਨਾਂ ਦਾ ਜਾਂ ਫਿਰ ਸਥਾਨਕ ਲੋਕਾਂ ਦਾ ਕਹਿਣਾ ਸੀ ਕਿ ਨਵੀਂ ਨਹਿਰ ਬਣਾਉਣ ਦੀ ਥਾਂ ਦੇ ਉੱਤੇ ਪੰਜਾਬ ਦੇ ਵਿੱਚ ਜਾਂ ਫਿਰ ਪੰਜਾਬ ਵਾਲਾ ਪਾਸਾ ਜਿਹੜਾ SYL ਦਾ, ਉਸ ਨੂੰ ਚਲਾ ਲਿਆ ਜਾਵੇ ਤਾਂ ਉਸ ਦੇ ਰਾਹੀਂ ਹੀ, ਸੂਇਆਂ ਦੇ ਰਾਹੀਂ, ਜਿਹੜੇ ਪਹਿਲਾਂ ਸੂਏ ਮਨਜ਼ੂਰ ਹੋਏ ਹੋਏ ਸੀ ਉਸ ਦੇ ਰਾਹੀਂ ਹੀ ਸਿੰਚਾਈ ਦੇ ਲਈ ਖੇਤਾਂ ਤੱਕ ਪਾਣੀ ਪਹੁੰਚਾਇਆ ਜਾ ਸਕੇ। ਕਿਉਂਕਿ ਜਿਸ ਤਰ੍ਹਾਂ ਹਰਿਆਣਾ ਦੇ ਵੱਲੋਂ ਪਿੱਛੇ ਤੁਸੀਂ ਜੋ ਤਸਵੀਰਾਂ ਵੇਖ ਰਹੇ ਹੋ ਇਹ ਮਲੋਰ ਹੈੱਡ ਦੀਆਂ ਨੇ, ਇਹ ਪਿੱਛੇ ਦਸ਼ਮੇਸ਼ ਨਹਿਰ ਨਹੀਂ, ਇਹ ਨਹਿਰ ਜਿਹੜੀ ਹੈਗੀ ਹੈ ਇਹ ਨਹਿਰ SYL ਨਹਿਰ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ SYL Punjab ਦੇ ਵਿੱਚ ਤਾਂ ਬੰਦ ਹੈ, ਪਰ ਇੱਥੇ ਜਿਹੜੀ ਨਹਿਰ ਹੈ ਇਹ ਫੁੱਲ ਭਰੀ ਹੋਈ ਹੈ। ਇਸ ਦੇ ਵਿੱਚ ਕਿਉਂਕਿ ਹਰਿਆਣਾ ਦੇ ਵੱਲੋਂ ਜਿਹੜੀ ਨਰਵਾਣਾ ਬ੍ਰਾਂਚ ਨਹਿਰ ਹੈ ਜਿਹੜੀ, ਉਹਦੇ ਵਿੱਚੋਂ ਹੀ, ਭਾਖੜਾ ਨਹਿਰ ਦੇ ਵਿੱਚੋਂ ਹੀ ਕੁਝ ਕਿਊਸਿਕ ਪਾਣੀ ਇਸ ਨਹਿਰ ਦੇ ਵਿੱਚ ਆਪਣੇ ਵਾਲੇ ਪਾਸੇ ਮਲੋਰ ਹੈੱਡ ਤੋਂ ਸੁੱਟਿਆ ਜਾਂਦਾ ਹੈ। ਉਸ ਤੋਂ ਇਲਾਵਾ ਉਸ ਨਹਿਰ ਤੋਂ ਬਾਕੀ ਪਾਣੀ ਜਿਹੜਾ ਸਿੰਚਾਈ ਦੇ ਲਈ ਵਰਤਿਆ ਜਾਂਦਾ ਹੈ। ਜਿੱਥੇ ਤੁਸੀਂ ਸਿੱਧੇ ਦੇਖ ਰਹੇ ਹੋ ਪਿੱਛੇ ਗੇਟ ਲੱਗੇ ਹੋਏ ਨੇ, ਉਹ ਸੂਏ ਨੇ ਜਿਹੜੇ ਸਿੰਚਾਈ ਦੇ ਲਈ ਪਾਣੀ ਜਾ ਰਹੇ ਨੇ। ਇਹ ਇੱਥੋਂ ਉੱਥੇ ਤੁਹਾਨੂੰ ਤਸਵੀਰਾਂ ਨੇੜੇ ਜਾ ਕੇ ਵੀ ਦਿਖਾਵਾਂਗੇ। ਦੂਜੇ ਪਾਸੇ ਗੇਟ ਲਗਾ ਕੇ ਅੱਗੇ ਕੁਝ ਪਾਣੀ ਜਾ ਰਿਹਾ ਤੇ ਦੂਜੇ ਪਾਸੇ ਉਸ ਨੂੰ ਕਨਵਰਟ ਕਰਕੇ ਸੂਏ ਦੇ ਰਾਹੀਂ ਸਿੰਚਾਈ ਦੇ ਲਈ ਪਾਣੀ ਪਹੁੰਚਾਇਆ ਜਾ ਰਿਹਾ। ਇਹੀ ਪੰਜਾਬ ਦੇ ਲੋਕਾਂ ਦਾ ਕਹਿਣਾ ਜਿਹੜੇ SYL ਨਹਿਰ ਦੇ ਨਜ਼ਦੀਕ ਲੱਗਦੇ ਨੇ, ਕਿਉਂਕਿ SYL ਨਹਿਰ ਪਿਛਲੇ ਦਿਨਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਲੰਬੇ ਸਮੇਂ ਤੋਂ ਜਿੱਥੇ ਵਿਵਾਦਾਂ ਦਾ ਕਾਰਨ ਬਣੀ ਹੋਈ ਹੈ, ਪਰ ਪਿਛਲੇ ਕੁਝ ਸਾਲਾਂ ਦੇ ਵਿੱਚ ਇਸ ਨੂੰ ਲੈ ਕੇ ਕਈ ਜਿਹੜੀਆਂ ਚਰਚਾਵਾਂ ਖੜੀਆਂ ਹੋਈਆਂ ਨੇ ਕਿ ਦਸ਼ਮੇਸ਼ ਨਹਿਰ ਦੀ ਥਾਂ ਦੇ ਉੱਤੇ ਜਿਹੜੀ ਨਹਿਰ ਹੈ ਉਸ ਦੀ ਥਾਂ ਦੇ ਉੱਤੇ ਇਸ ਨੂੰ ਚਲਾ ਲਿਆ ਜਾਵੇ, ਇਸ ਦੇ ਰਾਹੀਂ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਖੇਤਾਂ ਲਈ ਇਸ ਦਾ ਪਾਣੀ ਵਰਤਿਆ ਜਾ ਸਕੇ। ਆਪਾਂ ਇਹਦੇ ਨੇੜੇ ਜਾ ਕੇ ਵੀ ਦਿਖਾਵਾਂਗੇ ਤੁਹਾਨੂੰ ਕਿ ਜਿਹੜੀ ਨਹਿਰ ਹੈ, ਜਿਹੜੀ ਦਸ਼ਮੇਸ਼ ਨਹਿਰ, ਕਿਉਂਕਿ ਦੂਜੇ ਪਾਸੇ ਨਰਵਾਣਾ ਬ੍ਰਾਂਚ ਹੈ, ਮੈਂ ਕਿਹਾ ਇਹਦੀ ਤਸਵੀਰਾਂ ਵੀ ਦਿਖਾ ਦੇ, ਇਸ ਦੇ ਵਿੱਚੋਂ ਹੀ ਕੁਝ ਪਾਣੀ ਇਹਨਾਂ ਦੇ ਵੱਲੋਂ ਇਸ SYL ਨਹਿਰ ਦੇ ਵਿੱਚ ਸੁੱਟਿਆ ਜਾ ਰਿਹਾ, ਉਸ ਦੇ ਵਿੱਚ ਰਾਹੀਂ ਕੁਝ ਕਿਊਸਿਕ ਪਾਣੀ ਸਿੰਚਾਈ ਦੇ ਲਈ ਵਰਤਿਆ ਜਾ ਰਿਹਾ। ਇਸੇ ਹੀ ਤਰਜ਼ ਦੇ ਉੱਤੇ ਪੰਜਾਬ ਦੇ ਕਿਸਾਨ ਵੀ ਲੰਬੇ ਸਮੇਂ ਤੋਂ ਮੰਗ ਕਰ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਕਪੂਰੀ ਪਿੰਡ ਹੈ, ਜਿਹੜਾ ਕਪੂਰੀ ਪਿੰਡ ਉਹ ਪਿੰਡ ਹੈ ਜਿੱਥੇ ਇੰਦਰਾ ਗਾਂਧੀ ਦੇ ਵੱਲੋਂ ਟੱਕ ਲਗਾਇਆ ਗਿਆ ਸੀ, ਪਰ ਹਾਲੇ ਤੱਕ ਉਸ ਨੂੰ ਇਸ ਜਿਹੜਾ ਨਹਿਰੀ ਪਾਣੀ ਉਸ ਨੂੰ ਨਸੀਬ ਨਹੀਂ ਹੋਇਆ। ਭਾਵੇਂ ਦਸ਼ਮੇਸ਼ ਜੇ ਇਹਦੀ ਗੱਲ ਕਰ ਲਈਏ, ਨਹਿਰ ਦੀ ਗੱਲ ਕਰ ਲਈਏ ਜਾਂ ਫਿਰ ਦੂਜੇ ਪਾਸੇ ਨਰਵਾਣਾ ਬ੍ਰਾਂਚ ਦੀ ਨਹਿਰ ਦੀ ਗੱਲ ਕਰ ਲਈਏ, ਉਹ ਹਾਲੇ ਤੱਕ ਉਸ ਦਾ ਪਾਣੀ ਨਹੀਂ ਹੋਇਆ। ਇਸ ਵਕਤ ਅਸੀਂ ਜਿਹੜੀ SYL ਨਹਿਰ ਹੈ ਉਸ ਦੇ ਉੱਤੇ ਖੜੇ ਹਾਂ। ਇਸ ਦੇ ਵਿੱਚੋਂ ਕੁਝ ਪਾਣੀ ਅੱਗੇ ਜਾ ਰਿਹਾ ਤੇ ਅੱਗੇ ਪਾਣੀ ਕੁਝ ਘੱਟ ਛੱਡਿਆ ਹੋਇਆ, ਕਿਉਂਕਿ ਪਿੱਛੇ ਪਾਣੀ ਘੱਟ ਆ ਰਿਹਾ, ਇਸ ਕਰਕੇ ਅੱਗੇ ਪਾਣੀ ਕੁਝ ਘੱਟ ਛੱਡਿਆ ਹੋਇਆ, ਗੇਟ ਘੱਟ ਖੋਲ੍ਹੇ ਹੋਏ ਨੇ, ਪਰ ਪਿੱਛੇ ਸੂਏ ਦੇ ਰਾਹੀਂ ਪਾਣੀ ਜਿਹੜਾ ਅੱਗੇ ਉਹ ਵਰਤਿਆ ਜਾ ਰਿਹਾ ਹੈ। ਇਸ ਵਕਤ ਇਹ ਅਸੀਂ SYL ਨਹਿਰ ਹਰਿਆਣਾ ਦੇ ਵਿੱਚ ਖੜੇ ਹਾਂ, ਜਿੱਥੋਂ ਇਹ ਸਿੰਚਾਈ ਦੇ ਲਈ ਪਾਣੀ ਵਰਤ ਰਹੇ ਨੇ। ਭਾਵੇਂ ਹਾਲੇ ਵਿਵਾਦਾਂ ਦਾ ਵਿਸ਼ਾ ਹੈ, ਪੰਜਾਬ ਦੇ ਵਿੱਚ ਹਾਲੇ ਨਹਿਰ ਪੂਰੀ ਤਰ੍ਹਾਂ ਜਿਹੜੀ ਮੁਕੰਮਲ ਨਹੀਂ ਹੋਈ ਸੀ, ਜਾਂ ਫਿਰ ਕਹਿ ਲਈਏ ਉਸ ਨੂੰ ਜਿਸ ਤਰ੍ਹਾਂ ਜਦੋਂ ਅਕਾਲੀ ਸਰਕਾਰ ਸੀ 2016 ਦੇ ਵਿੱਚ, ਤਾਂ ਉਸ ਨੂੰ ਮੁੜ ਪੂਰਨ ਦੇ ਲਈ ਵੀ ਜਿਹੜੀ ਸ਼ੁਰੂਆਤ ਕੀਤੀ ਗਈ ਸੀ, ਉਸ ਨੂੰ ਪੂਰਿਆ ਜਾ ਰਿਹਾ ਸੀ, ਤਾਂ ਅਕਾਲੀ ਦਲ ਦੇ ਵੱਲੋਂ ਲੀਡਰਾਂ ਦੇ ਵੱਲੋਂ ਜੇਸੀਬੀਆਂ ਲੈ ਕੇ ਉੱਥੇ ਪਹੁੰਚ ਗਏ ਸੀ। ਪਰ ਇਹ ਹਮੇਸ਼ਾ ਹੀ ਜਿੱਥੇ ਵਿਵਾਦਾਂ ਦੇ ਵਿੱਚ ਰਹੀ ਹੈ, ਤਾਂ ਹੁਣ ਕਿਤੇ ਨਾ ਕਿਤੇ ਪੰਜਾਬ ਦੇ ਲੋਕ ਜਿਹੜੀ ਗੱਲ ਕਰ ਰਹੇ ਨੇ। ਹੁਣ ਅਸੀਂ ਇੱਥੇ ਨੇੜੇ ਆ ਚੁੱਕੇ ਹਾਂ ਦਸ਼ਮੇਸ਼ ਜਿਹੜੀ ਇੱਥੇ ਨਹਿਰ ਹੈ, ਜਿਹੜੀ SYL ਨਹਿਰ ਹੈ, ਉਸ ਦੇ ਵਿੱਚੋਂ ਜਿਹੜੀ SYL ਨਹਿਰ ਦੇ ਵਿੱਚੋਂ ਜਿਹੜਾ ਹਰਿਆਣਾ ਦੇ ਵਿੱਚ ਸੂਇਆਂ ਦੇ ਰਾਹੀਂ ਪਾਣੀ ਜਿਹੜਾ ਇਹ ਜਾ ਰਿਹਾ। ਇਹ ਗੇਟ ਖੋਲ੍ਹਿਆ ਹੋਇਆ, ਇੱਥੋਂ ਪਾਣੀ ਸਿੱਧਾ ਅੱਗੇ ਪਾਣੀ ਹੈ ਜਿਹੜਾ ਇਹ ਸੂਏ ਦੇ ਰਾਹੀਂ ਹੀ ਅੱਗੇ ਖੇਤੀ ਦੇ ਲਈ, ਸਿੰਚਾਈ ਦੇ ਲਈ ਪਾਣੀ ਇੱਥੋਂ ਜਾ ਰਿਹਾ ਹੈ। ਇਹਦੀਆਂ ਤਸਵੀਰਾਂ ਤੁਹਾਨੂੰ ਅਸੀਂ puadh TV punjab ਦੇ ਉੱਤੇ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ ਕਿ ਪੰਜਾਬ ਦੇ ਲੋਕ ਵੀ ਇਹੀ ਗੱਲ ਕਰਦੇ ਨੇ ਕਿ ਜਿਹੜੀ SYL ਨਹਿਰ ਹੈ ਉਸ ਨੂੰ ਪੰਜਾਬ ਤੱਕ ਹੀ ਸੀਮਿਤ ਕਰਕੇ ਪੰਜਾਬ ਦੀ ਖੇਤੀ ਦੇ ਲਈ ਉਸ ਦੇ ਪਾਣੀ ਲਈ ਵਰਤਿਆ ਜਾ ਸਕੇ, ਕਿਉਂਕਿ ਜਿਹੜੀ ਦਸ਼ਮੇਸ਼ ਨਹਿਰ ਦਾ ਹੁਣ ਰੌਲਾ ਜਾਂ ਫਿਰ ਉਹਦਾ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਉੱਥੇ ਕਰੋੜਾਂ ਦੀ ਜ਼ਮੀਨ ਹੋ ਚੁੱਕੀ ਹੈ ਪੰਜਾਬ ਦੇ ਵਿੱਚ ਜਿੱਥੋਂ ਦੀ ਦਸ਼ਮੇਸ਼ ਨਹਿਰ ਨਿਕਲਣੀ ਹੈ। ਪਹਿਲਾਂ ਇਹਦਾ ਰੂਪ ਸੀ ਜਿਹੜਾ ਉਹ ਮੋਹਾਲੀ ਦੇ ਨਜ਼ਦੀਕ ਸੀ, ਪਰ ਉਸ ਤੋਂ ਬਾਅਦ ਹੁਣ ਉੱਥੇ ਜਿਸ ਤਰ੍ਹਾਂ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਘਟਨਾਵਾਂ ਜਾਂ ਕਹਿ ਲਈ ਜੋ ਉੱਥੇ ਤਰੱਕੀ ਹੋਈ ਹੈ, ਉਸ ਤੋਂ ਬਾਅਦ ਉਸ ਨੂੰ ਚੇਂਜ ਕਰ ਦਿੱਤਾ ਗਿਆ ਲੰਬੇ ਸਮੇਂ ਤੋਂ। ਪਰ ਹੁਣ ਜਿਹੜੀ ਇਹ ਸੂਆ SYL ਦੇ ਵਿੱਚੋਂ ਹਰਿਆਣਾ ਦੇ ਲਈ ਸਿੰਚਾਈ ਦੇ ਲਈ ਖੇਤਾਂ ਦੇ ਵਿੱਚ ਜਾ ਰਿਹਾ, ਤੇ ਇਸੇ ਤਰਜ਼ ਦੇ ਉੱਤੇ ਹੁਣ ਪੰਜਾਬ ਦੇ ਲੋਕ ਵੀ ਇਹੀ ਗੱਲ ਕਰ ਰਹੇ ਨੇ ਕਿ ਜਿਹੜੀ ਇਹ ਨਹਿਰ ਹੈ ਇਸ ਨੂੰ ਪੰਜਾਬ ਦੇ ਵਿੱਚ ਹੀ ਹੁਣ ਯੂਜ਼ ਕੀਤਾ ਜਾ ਸਕੇ, ਪੰਜਾਬ ਦੇ ਸਿੰਚਾਈ ਦੇ ਲਈ ਹੀ ਪਾਣੀ ਜਿਹੜਾ ਇਸ ਦਾ ਵਰਤਿਆ ਜਾ ਸਕੇ। ਪਰ ਲੰਬੇ ਸਮੇਂ ਤੋਂ ਜੋ ਮੰਗ ਸੀ ਕਿਸਾਨਾਂ ਦੀ ਕਿ ਪੰਜਾਬ ਦੇ ਵਿੱਚ ਪਾਣੀਆਂ ਨੂੰ ਲੈ ਕੇ, ਪਾਣੀ ਦੇ ਮਸਲੇ ਨੂੰ ਲੈ ਕੇ, ਕਿਉਂਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਪੰਜਾਬ ਦੇ ਘਨੌਰ ਹਲਕੇ ਦਾ, ਪਟਿਆਲੇ ਜ਼ਿਲ੍ਹੇ ਦਾ ਉਹ ਪਿੰਡ ਕਪੂਰੀ ਜਿਹੜਾ 1982 ਦੇ ਵਿੱਚ ਜਦੋਂ ਇੰਦਰਾ ਗਾਂਧੀ ਉੱਥੇ ਆਉਂਦੀ ਹੈ ਤਾਂ ਅਕਾਲੀ ਦਲ ਦੇ ਵੱਲੋਂ ਮੋਰਚਾ ਖੋਲ੍ਹ ਦਿੱਤਾ ਜਾਂਦਾ, ਤਾਂ ਜਿਸ ਤਰ੍ਹਾਂ ਗ੍ਰਿਫਤਾਰੀਆਂ ਦਿੱਤੀਆਂ ਜਾਂਦੀਆਂ ਨੇ, ਕਈ ਜਿਹੜੇ ਲੀਡਰ ਨੇ ਅਕਾਲੀ ਦਲ ਦੇ ਉਹ ਜ਼ਖਮੀ ਹੋ ਜਾਂਦੇ ਨੇ, ਬੁਰੀ ਤਰ੍ਹਾਂ ਕੁੱਟੇ ਜਾਂਦੇ ਨੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਉਸ ਨੂੰ ਲੈ ਕੇ ਹਾਲੇ ਤੱਕ ਉਸ ਪਿੰਡ ਦੇ ਵਿੱਚ ਵੀ ਕੋਈ ਜਿਹੜਾ ਨਹਿਰੀ ਪਾਣੀ ਹਾਲੇ ਤੱਕ ਨਹੀਂ ਗਿਆ, ਨਹੀਂ ਪਹੁੰਚਿਆ। ਤੇ ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਜਿਹੜੇ ਹੋਰ ਨਜ਼ਦੀਕ ਪਿੰਡ ਨੇ SYL ਦੇ, ਉਸ ਦੇ ਜਿਹੜੇ ਨੇੜੇ ਪਿੰਡ ਨੇ, ਖੇਤ ਨੇ, ਉੱਥੇ ਪਾਣੀ ਬਹੁਤ ਡੂੰਘੇ ਹੋ ਚੁੱਕੇ ਨੇ, ਉੱਥੇ ਵੀ ਪਾਣੀ ਦੀ ਲੋੜ ਹੈ। ਕਿਉਂਕਿ ਹੁਣ ਵੇਖਣਾ ਬੇਹੱਦ ਖਾਸ ਹੀ ਹੋਵੇ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਮੁੱਖ ਮੰਤਰੀ bhagwant mann ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਾਂ ਫਿਰ ਆਪਣੇ ਭਾਸ਼ਣਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਇਹ ਗੱਲ ਕਹੀ ਜਾਂਦੀ ਹੈ ਕਿ ਮੈਂ ਪੰਜਾਬ ਦੇ ਵਿੱਚ ਜਿਹੜਾ ਪਾਣੀ ਹੈ ਸਿੰਚਾਈ ਦੇ ਲਈ ਹਰ ਇੱਕ ਖੇਤ ਤੱਕ ਨਹਿਰੀ ਪਾਣੀ ਪਹੁੰਚਾਵਾਂਗਾ, ਉਹ ਕਿਵੇਂ ਪਹੁੰਚਾਉਣਗੇ ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਪਰ ਇਸ ਵਕਤ ਅਸੀਂ SYL ਨਹਿਰ ਦੇ ਕਿਨਾਰੇ ਦੇ ਉੱਤੇ ਖੜੇ ਹਾਂ, ਜੋ SYL ਨਹਿਰ ਦੇ ਵਿੱਚੋਂ ਜਿਹੜਾ ਸੂਆ ਜਲਵੇੜਾ ਇਹ ਅੰਬਾਲੇ ਵਾਲੇ ਪਾਸੇ ਨੂੰ ਜਿਹੜਾ ਇੱਥੋਂ ਦੀ ਜਾ ਰਿਹਾ ਹੈ, ਇਸ ਦੇ ਵਿੱਚੋਂ ਪਾਣੀ ਦੀ ਸਿੰਚਾਈ ਦੇ ਲਈ ਪੰਜਾਬ ਦੇ ਲੋਕ ਵੀ ਇਹੀ ਗੱਲ ਦੀ ਮੰਗ ਕਰ ਰਹੇ ਨੇ। ਹੁਣ ਦੇਖਣਾ ਬੇਹੱਦ ਖਾਸ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੀ ਮਾਨ ਸਰਕਾਰ ਹਰ ਇੱਕ ਖੇਤ ਤੱਕ ਪਾਣੀ ਨਹਿਰੀ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਵੇਗੀ ਜਾਂ ਫਿਰ ਨਹੀਂ। ਤੁਸੀਂ ਜੁੜੋ Puadh TV Punjab ਦੇ ਨਾਲ, ਤੁਹਾਨੂੰ ਹੋਰ ਵੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ। ਇਹ ਨਹਿਰ ਜਿਹੜੀ ਹੈਗੀ ਹੈ, ਇਹ ਨਹਿਰ SYL ਨਹਿਰ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ SYL Punjab ਦੇ ਵਿੱਚ ਤਾਂ ਬੰਦ ਹੈ, ਪਰ ਇੱਥੇ ਜਿਹੜੀ ਨਹਿਰ ਹੈ ਇਹ ਫੁੱਲ ਭਰੀ ਹੋਈ ਹੈ। ਇਸ ਦੇ ਵਿੱਚ ਕਿਉਂਕਿ ਹਰਿਆਣਾ ਦੇ ਵੱਲੋਂ ਜਿਹੜੀ ਨਰਵਾਣਾ ਬ੍ਰਾਂਚ ਨਹਿਰ ਹੈ ਜਿਹੜੀ, ਉਹਦੇ ਵਿੱਚੋਂ ਹੀ ਭਾਖੜਾ ਨਹਿਰ ਦੇ ਵਿੱਚੋਂ ਹੀ ਕੁਝ ਕਿਊਸਿਕ ਪਾਣੀ ਇਸ ਨਹਿਰ ਦੇ ਵਿੱਚ ਆਪਣੇ ਵਾਲੇ ਪਾਸੇ ਮਲੋਰ ਹੈੱਡ ਤੋਂ ਸੁੱਟਿਆ ਜਾਂਦਾ ਹੈ। ਉਸ ਤੋਂ ਇਲਾਵਾ ਉਸ ਨਹਿਰ ਤੋਂ ਬਾਕੀ ਪਾਣੀ ਜਿਹੜਾ ਸਿੰਚਾਈ ਦੇ ਲਈ ਵਰਤਿਆ ਜਾਂਦਾ ਹੈ। ਜਿੱਥੇ ਤੁਸੀਂ ਸਿੱਧੇ ਦੇਖ ਰਹੇ ਹੋ ਪਿੱਛੇ ਗੇਟ ਲੱਗੇ ਹੋਏ ਨੇ, ਉਹ ਸੂਏ ਨੇ ਜਿਹੜੇ ਸਿੰਚਾਈ ਦੇ ਲਈ ਪਾਣੀ ਜਾ ਰਹੇ ਨੇ। SYL ਨਹਿਰ ਦੇ ਵਿੱਚੋਂ ਜਿਹੜਾ ਹਰਿਆਣਾ ਦੇ ਵਿੱਚ ਸੂਇਆਂ ਦੇ ਰਾਹੀਂ ਪਾਣੀ ਜਿਹੜਾ ਇਹ ਜਾ ਰਿਹਾ। ਇਹ ਗੇਟ ਖੋਲ੍ਹਿਆ ਹੋਇਆ, ਇੱਥੋਂ ਪਾਣੀ ਸਿੱਧਾ ਅੱਗੇ ਪਾਣੀ ਹੈ ਜਿਹੜਾ ਇਹ ਸੂਏ ਦੇ ਰਾਹੀਂ ਹੀ ਅੱਗੇ ਖੇਤੀ ਦੇ ਲਈ, ਸਿੰਚਾਈ ਦੇ ਲਈ ਪਾਣੀ ਇੱਥੋਂ ਜਾ ਰਿਹਾ ਹੈ। ਇਹਦੀਆਂ ਤਸਵੀਰਾਂ ਤੁਹਾਨੂੰ ਅਸੀਂ Puadh TV Punjab ਦੇ ਉੱਤੇ ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ। ਪੰਜਾਬ ਦੇ ਲੋਕ ਵੀ ਇਹੀ ਗੱਲ ਕਰਦੇ ਨੇ ਕਿ ਜਿਹੜੀ SYL ਨਹਿਰ ਹੈ ਉਸ ਨੂੰ ਪੰਜਾਬ ਤੱਕ ਹੀ ਸੀਮਿਤ ਕਰਕੇ ਪੰਜਾਬ ਦੀ ਖੇਤੀ ਦੇ ਲਈ ਉਸ ਦੇ ਪਾਣੀ ਲਈ ਵਰਤਿਆ ਜਾ ਸਕੇ, ਕਿਉਂਕਿ ਜਿਹੜੀ ਦਸ਼ਮੇਸ਼ ਨਹਿਰ ਦਾ ਹੁਣ ਰੌਲਾ ਜਾਂ ਫਿਰ ਉਹਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਉੱਥੇ ਕਰੋੜਾਂ ਦੀ ਜ਼ਮੀਨ ਹੋ ਚੁੱਕੀ ਹੈ ਪੰਜਾਬ ਦੇ ਵਿੱਚ ਜਿੱਥੋਂ ਦੀ ਦਸ਼ਮੇਸ਼ ਨਹਿਰ ਨਿਕਲਣੀ ਹੈ। ਪਹਿਲਾਂ ਇਹਦਾ ਰੂਪ ਸੀ ਜਿਹੜਾ ਉਹ ਮੋਹਾਲੀ ਦੇ ਨਜ਼ਦੀਕ ਸੀ, ਪਰ ਉਸ ਤੋਂ ਬਾਅਦ ਹੁਣ ਉੱਥੇ ਜਿਸ ਤਰ੍ਹਾਂ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਘਟਨਾਵਾਂ ਜਾਂ ਕਹਿ ਲਈ ਜੋ ਉੱਥੇ ਤਰੱਕੀ ਹੋਈ ਹੈ, ਉਸ ਤੋਂ ਬਾਅਦ ਉਸ ਨੂੰ ਚੇਂਜ ਕਰ ਦਿੱਤਾ ਗਿਆ।